ਇਸ ਵੇਲੇ ਦੀ ਵੱਡੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਕਿਸਾਨ ਸ਼ੁਭਕਰਨ ਦੀ ਰਿਪੋਰਟ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਪੋਸਟਮਾਰਟਮ ਰਿਪੋਰਟ ਸੌਂਪੀ ਗਈ ਆ ਪੁਲਿਸ ਨੂੰ, ਉਸ ਦੇ ਵਿੱਚ ਵੱਡਾ ਖੁਲਾਸਾ ਇਹ ਮਿਲਿਆ ਕਿ ਜਿਹੜੀ ਉਹਨਾਂ ਦੀ ਖੋਪੜੀ ਦੇ ਵਿੱਚ ਕਿਸਾਨ ਸ਼ੁਭਕਰਨ ਦੀ ਗੋਲੀ ਵੱਜਦੀ ਹੈ ਖੋਪੜੀ ਦੇ ਵਿੱਚ, ਉਸ ਦੇ ਵਿੱਚ ਮੈਟਲ ਧਾਤ ਦੇ ਜਿਹੜੇ ਸਰਲੇ ਮਿਲੇ ਨੇ। ਔਰ ਦੱਸ ਦਈਏ ਕਿ ਇਸ ਤੋਂ ਬਾਅਦ ਪਟਿਆਲੇ ਰਜਿੰਦਰਾ ਹਸਪੀਟਲ 'ਚ ਜਿਹੜੀ ਰਿਪੋਰਟ ਸੀਗੀ ਉਹ ਜਾਂਚ ਦਾ ਵਿਸ਼ਾ ਹੈ, ਉਸ ਤੇ ਹੋਰ ਜਾਂਚ ਕੀਤੀ ਜਾ ਰਹੀ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਉਨੱਤੀ ਫਰਵਰੀ ਨੂੰ ਜੋ ਗੋਲੀ ਵੱਜਣ ਦੇ ਕਾਰਨ, ਜਦੋਂ ਇੱਕੀ ਫਰਵਰੀ ਨੂੰ ਗੋਲੀ ਵੱਜਣ ਦੇ ਕਾਰਨ ਸ਼ੁਭਕਰਨ ਦੀ ਡੈਥ ਹੋ ਜਾਂਦੀ ਤੇ ਉਨੱਤੀ ਫਰਵਰੀ ਨੂੰ ਪੋਸਟਮਾਰਟਮ ਹੁੰਦਾ, ਉਸ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਕਿਹਾ ਜਾ ਰਿਹਾ ਸੀ ਕਿ ਗੋਲੀ ਰਬੜ ਦੀ ਨਾਲ ਜਿਹੜੀ ਉਸ ਦੀ ਮੌਤ ਹੋਈ ਹੈ, ਪਰ ਨਹੀਂ, ਇੱਥੇ ਇਹ ਜਾਂਚ ਜਿਹੜੀ ਸਾਹਮਣੇ ਆਈ ਆ ਕਿ ਸ਼ੁਭਕਰਨ ਦੀ ਮੌਤ ਜਿਹੜੀ ਆ ਉਹ ਇੱਕ ਅਸਲੀ ਧਾਤ ਦੀ ਗੋਲੀ ਨਾਲ ਵੱਜੀ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਸ਼ੁਭਕਰਨ ਦੇ ਸਰੀਰ ਤੋਂ ਧਾਤ ਦੇ ਪਲੈਟ ਵੀ ਮਿਲੇ ਨੇ, ਜਿਹੜੇ ਧਾਤ ਦੀਆਂ ਮੈਲਟ ਧਾਤ ਦੀਆਂ ਜਿਹੜੀਆਂ ਸਰਲੇ ਮਿਲੇ ਨੇ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਬੈਲਿਸਟਿਕ ਮਾਹਿਰ ਸ਼ੁਭਕਰਨ ਦੀ ਮੌਤ ਵਿੱਚ ਵਰਤੇ ਗਏ ਹਥਿਆਰਾਂ ਦਾ ਪਤਾ ਲਗਾਉਣ ਵਿੱਚ ਮਦਦ ਕਰਨਗੇ। ਉਹ ਜਿਹੜੇ ਧਾਤ ਦੇ ਸਰਲੇ ਮਿਲੇ ਨੇ ਔਰ ਮੈਟਲ ਧਾ ਧਾਤ ਦੇ, ਉਸ ਨੂੰ ਲੈਬ ਲੈਬੋਰਟਰੀ ਦੇ ਵਿੱਚ ਭੇਜ ਦਿੱਤਾ, ਜਾਂਚ ਲਈ ਭੇਜ ਦਿੱਤਾ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਖੋਪੜੀ ਵਿੱਚ ਮਿਲੇ ਧਾਤ ਦੇ ਪਲੇਟ ਵੀ ਪੁਲਿਸ ਨੂੰ ਸੌਂਪ ਦਿੱਤੇ ਗਏ ਹਨ। ਅਤੇ ਉੱਤੇ ਦੱਸਿਆ ਜਾ ਰਿਹਾ ਕਿ ਪਟਿਆਲੇ ਦੇ ਐਸਪੀ ਵਰੁਣ ਸ਼ਰਮਾ ਨੇ ਇਸ ਮਾਮਲੇ 'ਤੇ ਟਿੱਪਣੀ ਕਰਨ ਤੋਂ ਇਨਕਾਰ ਕੀਤਾ ਕਰ ਦਿੱਤਾ ਹੈ। ਐਸਐਸਪੀ ਵਰੁਣ ਸ਼ਰਮਾ ਨੇ ਜਿਹੜੇ ਪਟਿਆਲੇ ਦੇ, ਉਹਨਾਂ ਤੋਂ ਜਦੋਂ ਪੁੱਛਗਿੱਛ ਕੀਤੀ ਗਈ ਜਾਂਚ ਤੋਂ ਬਾਅਦ, ਲਗਾਤਾਰ ਜਿਹੜੇ ਰਿਪੋਰਟਰਸ ਨੇ, ਪੱਤਰਕਾਰ ਨੇ, ਉਹਨਾਂ ਤੋਂ ਪੁੱਛ ਰਹੇ ਨੇ ਐਸਐਸਪੀ ਜਿਹੜੇ ਪਟਿਆਲੇ ਦੇ ਵਰੁਣ ਸ਼ਰਮਾ, ਤਾਂ ਉਹ ਚੁੱਪ ਰਹੇ ਨੇ ਕਿਉਂਕਿ ਉਹਨਾਂ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਤੇ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਉਸਦੇ ਸਰੀਰ ਸੱਟ ਵੱਜੀ ਸੀ ਉਹਦਾ ਹੀ ਕਾਰਨ ਹੈ, ਗੋਲੀ ਲੱਗਣ ਕਾਰਨ ਹੀ ਉਸਦੀ ਮੌਤ ਹੋਈ ਹੈ। ਤੇ ਅੱਗੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਹਰਿਆਣਾ ਦੇ ਜੀਂਦ ਇਲਾਕਾ ਹੈ ਔਰ ਜਿਹੜਾ ਸੁਪਰਡੈਂਟ ਸੁਮਿਤ ਕੁਮਾਰ ਨੂੰ ਵੀ ਕਈ ਵਾਰ ਫੋਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਵੱਲੋਂ ਵੀ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਤੇ ਸੁਮਿਤ ਕੁਮਾਰ ਨੇ ਪਹਿਲਾਂ ਕਿਸਾਨਾਂ ਤੇ ਪੈਲਟ ਗਨ ਜਾਂ ਕਿਸੇ ਹੋਰ ਕਿਸਮ ਦੇ ਹਥਿਆਰ ਦੀ ਵਰਤੋਂ ਤੋਂ ਇਨਕਾਰ ਕੀਤਾ ਸੀ। ਜਿਹੜੀ ਵਰਤੋਂ, ਵੱਡੇ ਸਵਾਲ ਇਹ ਨੇ ਕਿ ਜਿਹੜੀ ਵਰਤੋਂ ਕਹੀ ਗਿਆ ਪੈਲਟ ਗਨ, ਜਿਹਤੇ ਕਿਹਾ ਗਿਆ ਸੀ ਅਸੀਂ ਵਰਤੋਂ ਨਹੀਂ ਕਰੀ, ਤਾਂ ਨੌਜਵਾਨਾਂ ਦੇ ਸ਼ਰਲੇ ਪਾਏ ਗਏ ਨੇ। ਬਹੁਤ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਮੈਂ ਤੁਹਾਡੇ ਨਾਲ ਸਾਂਝੇ ਵੀ ਕਰ ਰਿਹਾ, ਇੱਕ ਨੌਜਵਾਨ ਦੀ ਪਿੱਠ ਦੇ ਵਿੱਚ ਕਿਸ ਤਰ੍ਹਾਂ ਸ਼ਰਲੇ ਪਏ ਨੇ, ਪੈਲਟ ਗਨ ਹੀ ਵਰਤੀ ਗਈ ਹੈ। ਔਰ ਉਸ ਤੋਂ ਬਾਅਦ ਕਿਹਾ ਗਿਆ ਸੀ ਕਿ ਅਸੀਂ ਹੋਰ ਹਥਿਆਰ ਨਹੀਂ ਵਰਤੇ ਗਏ, ਵੀ ਵੱਡੇ ਖੁਲਾਸੇ ਹੋ ਰਹੇ ਨੇ। ਤੇ ਪੰਜਾਬ ਤੇ ਹਰਿਆਣਾ ਦੇ ਹਜ਼ਾਰਾਂ ਕਿਸਾਨ ਲਗਾਤਾਰ ਬੈਠੇ ਨੇ ਧਰਨਿਆਂ ਤੇ, ਉਦੋਂ ਕੇਂਦਰ ਤੇ ਕੇਂਦਰ ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਲਗਾਤਾਰ ਜਿਹੜੇ ਕਿਸਾਨ ਜ਼ਖਮੀ ਹੋ ਰਹੇ ਨੇ ਕਿ ਸਾਡੀਆਂ ਜਿਹੜੀਆਂ ਮੰਗਾਂ ਮੰਨ ਲਈਆਂ ਜਾਣ। ਤੇ ਕਿਸਾਨ ਯੂਨੀਅਨ ਵੱਲੋਂ ਵੀ ਨਿਰਪੱਖ ਜਾਂਚ ਕਰਨ ਦੀ ਜਿਹੜੀ ਗੱਲ ਕਹੀ ਜਾ ਰਹੀ ਹੈ। ਜਗਜੀਤ ਸਿੰਘ ਡੱਲੇਵਾਲ ਦਾ ਵੀ ਬਿਆਨ ਆਇਆ ਸੀ ਕਿ ਅਸੀਂ ਜਿਹੜੀ ਜਾਂਚ ਕਰ ਰਹੇ ਹਾਂ, ਸਾਢੇ ਤਿੰਨ ਸੌ ਤੋਂ ਜ਼ਿਆਦਾ ਕਿਸਾਨ ਜ਼ਖਮੀ ਹੋਏ ਹੋਏ ਨੇ। ਤਾਂ ਉੱਥੇ ਹੀ ਪੰਜਾਬ ਪੁਲਿਸ ਵੱਲੋਂ ਜਿਹੜੀ ਜ਼ੀਰੋ ਐਫ ਆਈ ਆਰ ਦਰਜ ਕੀਤੀ ਗਈ, ਉਸ ਤੇ ਲਗਾਤਾਰ ਵਿਰੋਧੀ ਪਾਰਟੀਆਂ ਸਵਾਲ ਖੜ੍ਹੇ ਕਰ ਰਹੀਆਂ ਨੇ। ਅੱਠ ਦਿਨੋਂ ਜਿਹੜਾ ਮੁਰਦਾ ਘਾਟ ਤੋਂ ਬਾਅਦ ਸ਼ੁਭਕਰਨ ਦਾ ਜਿਹੜਾ ਪੋਸਟਮਾਰਟਮ ਹੁੰਦਾ ਹੈ ਔਰ ਪੰਜਾਬ ਸਰਕਾਰ ਨੇ ਇੱਕ ਕਰੋੜ ਰੁਪਏ ਦਾ ਬੇਸ਼ੱਕ ਮੁਆਵਜ਼ਾ ਦੇ ਦਿੱਤਾ, ਪਰ ਉਸ ਤੇ ਇਹ ਵੱਡਾ ਸਵਾਲ ਖੜ੍ਹਾ ਹੋ ਰਿਹਾ ਕਿ ਜਿਹੜੇ ਸ਼ਰਲੇ ਮਿਲੇ ਨੇ, ਰਿਪੋਰਟ ਪੁਲਿਸ ਨੂੰ ਸੌਂਪੀ ਗਈ ਆ, ਉਸ ਦੇ ਵਿੱਚ ਸਭ ਤੋਂ ਵੱਡਾ ਇਹ ਆ ਕਿ ਉਸਦੇ ਖੋਪੜੀ ਵਿੱਚ ਜਿਹੜੀ ਗੋਲੀ ਵੱਜੀ ਆ ਉਸ ਦੇ ਨਾਲ ਹੀ ਮੌਤ ਹੋਈ ਸੀ। ਦੂਸਰਾ, ਹਜੇ ਤੱਕ ਜਾਂਚ ਕਿਉਂ ਨਹੀਂ ਕੀਤੀ ਜਾ ਰਹੀ? ਮਤਲਬ ਧਾਤ ਦੇ ਜਿਹੜਾ ਸਰਲੇ ਮਿਲੇ ਨੇ, ਉਹਨੂੰ ਲੈਬੋਰਟਰੀ 'ਚ ਟੈਸਟ ਕਰਨ ਨੂੰ ਭੇਜਿਆ ਕਿਉਂ ਨਹੀਂ? ਦੂਸਰੀ ਗੱਲ ਇਹ ਆ ਕਿ ਉਹ ਤੋਂ ਪੂਰੀ ਤਰ੍ਹਾਂ ਕਨਫਰਮ ਹੋ ਜਾਏਗਾ, ਸਬੂਤ ਮਿਲ ਜਾਣਗੇ ਕਿ ਕਿਹੜੀ ਗਨ ਵਰਤੀ ਗਿਆ। ਔਰ ਦੂਸਰੀ ਗੱਲ, ਜਿਹੜੇ ਜੀਂਦ ਦੇ ਐਸਐਸਪੀ ਕਹਿ ਰਹੇ ਸੀ ਕਿ ਅਸੀਂ ਪੈਲਟ ਗਨ ਨਹੀਂ ਵਰਤੀ, ਪਰ ਸਰੇਆਮ ਨੌਜਵਾਨਾਂ ਦੇ ਵਰਤੀ ਗਏ ਨੇ। ਫਿਲਹਾਲ ਬਹੁਤ ਵੱਡੀ ਇਹ ਖਬਰ ਹੈ ਕਿ ਜਿਹੜੀ ਰਿਪੋਰਟ ਆਈ ਆ, ਐਫ I R report ਦੇ ਵਿੱਚ ਕਿਉਂ ਨਹੀਂ ਇਹ ਚੀਜ਼ਾਂ ਦਰਜ ਕੀਤੀਆਂ ਜਾ ਰਹੀਆਂ, ਇਸ ਨੂੰ ਲੈ ਕੇ ਵਿਰੋਧੀ ਸਵਾਲ ਖੜੇ ਕਰ ਰਹੇ ਨੇ। ਤੇ ਵੱਡੀ ਗੱਲ ਇਹ ਹੈ ਕਿ ਸ਼ੁਭਕਰਨ ਦੀ ਮੌਤ ਆ ਜਿਹੜੀ ਸਿਰ ਵਿੱਚ ਗੋਲੀ ਲੱਗਣ ਕਾਰਨ ਹੀ ਹੋਈ ਹੈ।